31 ਅੱਸੂ ਸਨ ਈਸਾਈ ਸੰਮਤ 11, ਪਿੰਡ ਸ਼ਾਹਪੁਰ, ਜ਼ਿਲ੍ਹਾ ਲੁਧਿਆਣਾ, ਲਾਲ ਸਿੰਘ ਦੇ ਗ੍ਰਹਿ। ਧਰਨੀ ਕਹੇ ਬ੍ਰਹਮਿਆ, ਵੇਖ ਲੈ ਆਪਣਾ ਬ੍ਰਹਮ, ਪਾਰ ਬ੍ਰਹਮ ਮਿਲਣ ਕੋਇ ਨਾ ਪਾਈਆ। ਧਰਨੀ ਸਮਝਾਉਂਦੀ ਹੈ। ਪਾਰ ਬ੍ਰਹਮ ਮਿਲਣ ਕੋਇ ਨਾ ਪਾਈਆ। ਤਨ ਵਜੂਦਾਂ ਅੰਦਰ ਰਿਹਾ ਕੋਈ ਨਾ ਧਰਮ, ਧਰਮ ਦੀ ਧਾਰ ਨਜ਼ਰ ਕੋਈ ਨਾ ਆਈਆ। ਸਭ ਦੀ ਦ੍ਰਿਸ਼ਟੀ ਹੋ ਗਈ ਕੂੜ ਕੂੜਿਆਰੀ ਚਰਮ, ਚਮ ਦ੍ਰਿਸ਼ਟੀ ਸਕੇ ਨਾ ਕੋਈ ਬਦਲਾਈਆ। ਹਰ ਹਿਰਦੇ ਅੰਦਰ ਵਸਿਆ ਭਰਮ, ਭਾਂਡਾ ਭਰਮ ਨਾ ਕੋਈ ਭਨਾਈਆ। ਹੱਕ ਦਾ ਕਰੇ ਕੋਈ ਨਾ ਕਰਮ, ਕਰਮ ਕਾਂਡ ਦੀ ਸਮਝ ਕੋਈ ਨਾ ਪਾਈਆ। ਨਿਗਾਹ ਮਾਰ ਲੈ ਵਰਨ ਵਰਨ, ਜਾਤੀ ਪਾਤੀ ਖੋਜ ਖਜਾਈਆ। ਮਾਨਸ ਮਾਨਵਾਂ ਨਾਲ ਲੜਨ, ਝਗੜਾ ਕਰੇ ਖਲਕ ਖੁਦਾਈਆ। ਆਤਮ ਪਰਮਾਤਮ ਢੋਲਾ ਮੂਲ ਨਾ ਪੜਨ, ਪਾਰ ਬ੍ਰਹਮ ਬ੍ਰਹਮ ਰੰਗ ਨਾ ਕੋਈ ਸਮਾਈਆ। ਤ੍ਰੈ ਗੁਣ ਮਾਇਆ ਦੇ ਵਿੱਚ ਸੜਨ, ਪੰਜ ਤਤ ਹੋਇਆ ਹਲਕਾਈਆ। ਨਵ ਖੰਡ ਬਣਿਆ ਹੰਕਾਰੀ ਗੜਨ, ਹਉਮੈ ਹੰਗਤਾ ਨਾ ਕੋਈ ਮਿਟਾਈਆ। ਤੂੰ ਨਿਰਗੁਣ ਧਾਰ ਕਿਸ ਦਾ ਫੜਿਆ ਲੜਨ, ਸੱਚ ਦੇ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ।
ਧਰਨੀ ਕਹੇ ਵਿਸ਼ਨੂੰ ਵਿਸ਼ਵ ਦੀ ਤੱਕ ਲੈ ਤਾਰ, ਬ੍ਰਹਮੰਡ ਮੰਡ ਖੰਡ ਧਿਆਨ ਲਗਾਈਆ। ਧਰਨੀ ਕਹੇ ਵਿਸ਼ਨੂੰ ਵਿਸ਼ਵ ਦੀ ਤੱਕ ਲੈ ਤਾਰ, ਬ੍ਰਹਮੰਡ ਖੰਡ ਧਿਆਨ ਲਗਾਈਆ। ਧਰਮ ਦਾ ਰਿਹਾ ਨਾ ਤੇਰਾ ਭੰਡਾਰ, ਕਿਉਂ ਭੰਡਾਰੀ ਬੈਠਾ ਮੁਖ ਪਵਾਈਆ। ਮੇਰੇ ਉੱਤੇ ਹੋਵੇ, ਮੇਰੇ ਉੱਤੇ ਹੋਵੇ ਸਾਰਾ ਸੰਸਾਰ, ਸੰਕਟ ਵਿੱਚ ਦੁਹਾਈਆ। ਮੇਰੇ ਉੱਤੇ ਰੋਵੇ ਸਾਰਾ ਸੰਸਾਰ, ਸੰਕਟ ਵਿੱਚ ਦਏ ਦੁਹਾਈਆ। ਭੁੱਖਿਆਂ ਭੁੱਖ ਸਕੇ ਨਾ ਕੋਈ ਨਿਵਾਰ, ਤ੍ਰਿਸ਼ਨਾ ਤ੍ਰਿਪਤ ਨਾ ਕੋਈ ਕਰਾਈਆ। ਨਿਗਾਹ ਮਾਰ ਲੈ ਜੇਰ ਜਖਾਣੀ ਹੋਈ ਖਵਾਰ, ਮਾਨਵ ਜਾਤੀ ਰੋਵੇ ਮਾਰੇ ਤਾਈਆਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕੀ ਸੱਚ ਹੁਕਮ ਵਰਤਾਈਆ। ਧਰਨੀ ਕਹੇ ਸ਼ੰਕਰਾ, ਮੇਰੇ ਉੱਤੇ ਮਾਰ ਲੈ ਝਾਕੀ, ਬਿਨ ਨੈਣਾ ਨੈਣ ਉਠਾਈਆ। ਚਾਰੋਂ ਕੁੰਟ ਤੱਕ ਅੰਧੇਰੀ ਰਾਤੀ, ਨੂਰੀ ਚੰਦ ਨਾ ਕੋਈ ਚਮਕਾਈਆ। ਕਿਸੇ ਤਨ ਵਜੂਦ ਜਗੇ ਨਾ ਦੀਵਾ ਬਾਤੀ, ਕਮਲਾ ਪਾਤੀ ਵੇਖਣ ਕੋਏ ਨਾ ਪਾਈਆ। ਨਾ ਕੋਈ ਪੀਵੇ ਅੰਮ੍ਰਿਤ ਰਸ ਬੂੰਦ ਸਵਾਂਤੀ, ਨਿਝਰ ਝਰਨਾ ਸਕੇ ਨਾ ਕੋਈ ਚਰਾਈਆ। ਹਰ ਹਿਰਦੇ ਅੰਦਰ ਮਨੁਆ ਕਰੇ ਬਦ ਮੁਵਾਸੀ, ਬਦੀ ਦਾ ਲੇਖਾ ਦਿੱਤਾ ਮੁਕਾਈਆ। ਜੇ ਤੂੰ ਸ਼ੰਭੂ ਬਸਣ ਵਾਲਾ ਉੱਤੇ ਆਕਾਸੀ, ਕਲਾ ਧਾਰੀ ਇੱਕ ਅਖਵਾਈਆ। ਮੈਂ ਚਾਹੁੰਦੀ ਕੂੜ ਕੂੜਿਆਰ ਦਾ ਲੇਖਾ ਮੇਰੇ ਉੱਤੇ ਰਹੇ ਨਾ ਲਾਸੀ, ਤਨ ਵਜੂਦ ਨਜ਼ਰ ਕੋਈ ਨਾ ਆਈਆ।
ਮੜ੍ਹੀਆਂ ਗੌਰਾਂ ਅੰਦਰ ਕਰ ਵਾਸੀ, ਵਾਸਤਾ ਦੀਨ ਦੁਨੀ ਨਾਲੋਂ ਤੁੜਾਈਆ। ਜਿਨ੍ਹਾਂ ਦੇ ਅੰਦਰ ਭੁੱਲ ਗਿਆ ਪੁਰਖ ਅਬਿਨਾਸੀ, ਤਨ ਵਜੂਦ ਖਾਲੀ ਨਜ਼ਰੀਂ ਆਈਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਕਰਤਾ ਅਗੰਮ ਅਥਾਹੀਆ। ਧਰਨੀ ਕਹੇ ਵਿਸ਼ਨ ਬਰਮਾ ਸਿਵ, ਤਿੰਨੇ ਮਾਰੋ ਧਿਆਨ, ਬਿਨ ਨੈਣਾ ਨੈਣ ਉਠਾਈਆ। ਕਿਸ ਵਿਧ ਕੂੜੀ ਕਿਰਿਆ ਹੋਈ ਪ੍ਰਧਾਨ, ਨਭ ਸੱਤ ਭੱਜੇ ਵਾਹੋ ਦਾਹੀਆ। ਤੁਸੀਂ ਸੰਸਾਰੀ ਭੰਡਾਰੀ ਸੰਗਾਰੀ ਤਿੰਨੇ ਨੌਜਵਾਨ, ਬਲਧਾਰੀ ਇੱਕ ਅਖਵਾਈਆ। ਪ੍ਰਭ ਦਾ ਹੁਕਮ ਕਰੋ ਪਰਵਾਨ, ਪ੍ਰਵਾਨਗੀ ਪ੍ਰਭ ਦੇਵੇ ਚਾਈ ਚਾਈਆਂ। ਲੇਖਾ ਤੱਕੋ ਜਿਮੀ ਅਸਮਾਨ, ਧਰਨੀ ਧਰਤ ਧਵਲ ਧੌਲ ਖੋਜ ਖੁਜਾਈਆ। ਤੁਸੀਂ ਪੁਰੀਆਂ ਵਿੱਚ ਬੈਠੇ ਕਿਉਂ ਹੈਰਾਨ, ਹੈਰਾਨੀ ਤੁਹਾਡੇ ਅੰਦਰ ਆਈਆ। ਮੈਨੂੰ ਇਉਂ ਜਾਪਦਾ ਕਲਯੁਗ ਵਕਤ ਪਹੁੰਚਿਆ ਆਣ, ਅਵਤਾਰ ਪੈਗੰਬਰ ਗੁਰ ਦੇਣ ਗਵਾਹੀਆ। ਜਿਸ ਦਾ ਸਦੀ 14ਵੀਂ 20ਵੀਂ ਪੁਰਖ ਅਕਾਲ ਭੁਗਤਾਉਣ ਭੁਗਤਾਨ, ਨਾ ਕੋਈ ਮੇਟੇ ਮੇਟ ਮਟਾਈਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਕਰਤਾ ਧੁਰ ਦਰਗਾਹੀਆ। ਧਰਨੀ ਕਹੇ ਵਿਸ਼ਨ ਬ੍ਰਹਮਾ ਸਿਵ, ਤੁਸੀਂ ਤੱਕੋ ਮੇਰੀ ਲਾਚਾਰੀ, ਲਾਚਾਰ ਹੋ ਕੇ ਦਿਆਂ ਜਣਾਈਆ। ਜੇ ਤੂੰ ਸ਼ੰਕਰਾ ਬਣਿਓ ਸੰਗਾਰੀ, ਸ੍ਰਿਸ਼ਟ ਸੰਘਾਰ ਕੇ ਦੇ ਵਿਖਾਈਆ।
ਲਿਹਾਜ਼ ਕਰੀ ਨਾ ਕਿਸੇ ਪੁਰਖ ਨਾਰੀ, ਜੋ ਪ੍ਰਭ ਨੂੰ ਗਏ ਭੁਲਾਈਆ। ਸ਼ੰਕਰਾ ਤੇਰੀ ਕਲਯੁਗ ਅੰਤ ਮੇ ਆਏ ਵਾਰੀ, ਵਾਰਸ ਹੋ ਕੇ ਵੇਖ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾਰ, ਸੱਚ ਦਾ ਭੇਵ ਆਪ ਚੁਕਾਈਆ। ਧਰਨੀ ਕਹੇ ਵਿਸ਼ਨੂੰ ਵਿਸ਼ਵ ਦੀ ਧਾਰ ਲੈ ਤੱਕ, ਵਿਸ਼ਿਆਂ ਤੋਂ ਬਾਹਰ ਧਿਆਨ ਲਗਾਈਆ। ਕਿਸੇ ਦਾ ਮਿਲੇ ਨਾ ਪੂਰਾ ਹੱਕ, ਹਕੀਕਤ ਸਮਝ ਕੋਈ ਨਾ ਪਾਈਆ। ਭੰਡਾਰੀਆ ਤੇਰੇ ਉੱਤੇ ਪੈ ਗਿਆ ਸ਼ੱਕ, ਸ਼ਿਕਵਾ ਸਕੇ ਨਾ ਕੋਈ ਮਿਟਾਈਆ। ਤੂੰ ਕਿਉਂ ਆਪਣਾ ਖਾਲੀ ਵਿਖਾਵੇਂ ਹੱਥ, ਹਥੇਲੀਆਂ ਮੈਨੂੰ ਰਿਹਾ ਜਣਾਈਆ। ਮੈਂ ਪੁਰਖ ਅਕਾਲ ਦੇ ਅੱਗੇ ਸੱਥਰ ਰਹੀ ਕੱਤ, ਯਾਰੜਾ ਗੋਬਿੰਦ ਨਾਲ ਮਿਲਾਈਆ। ਜਿਹੜਾ ਸਭ ਦੀ ਰੱਖੇ ਪਤ, ਪਤ ਪਰਮੇਸ਼ਵਰ ਧੁਰ ਦਰਗਾਹੀਆ। ਮਿਹਰਬਾਨ ਹੋ ਕੇ ਮੇਰੇ ਉੱਤੇ ਆਏ ਵਤ, ਬੇਵਤਨਾਂ ਦਾ ਮਾਲਕ ਦਿਆ ਕਮਾਈਆ। ਤੇ ਆਪਣਾ ਰਾਹ ਵੇਖੇ ਡੂੰਘਾ ਖੱਤ, ਖਿੱਤੇ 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 ਫੂਲ ਫੁਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਪਰਦਾ ਆਪ ਚੁਕਾਈਆ। ਧਰਨੀ ਕਹੇ ਸ਼ੰਕਰਾ, ਮੇਰੀ ਬੇਨੰਤੀ ਕਰ ਕਬੂਲ, ਸਹਿਜ ਨਾਲ ਦ੍ਰਿੜਾਈਆ। ਕਿਉਂ ਵਕਤ ਰਿਹਾ ਭੂਲ, ਉਹ ਭੁੱਲ ਰਿਹਾ ਸੁਣਾਈਆ। ਕਿੱਧਰ ਗਈ ਤੇਰੀ ਤਰਸੂਲ, ਤਰਲੋਕੀ ਵੇਖ ਵਿਖਾਈਆ।
ਮੇਰਾ ਲੈਣਾ ਦੇਣਾ ਅਸਲ ਨਾਲ ਚੁਕਾ ਦੇ ਮੂਲ, ਦੂਸਰ ਮੰਗ ਨਾ ਕੋਈ ਮੰਗਾਈਆ। ਤੂੰ ਕਿਸ ਕਾਰਨ ਤਨ ਵਜੂਦ ਭਬੂਤੀ ਲਾਈ ਧੂਲ, ਧੂੜੀ ਖਾਕ ਰਮਾਈਆ। ਆਪਣਾ ਵਾਅਦਾ ਯਾਦ ਕਰ ਲੈ, ਜੋ ਕੀਤਾ ਨਾਲ ਕੰਤ ਕੰਤੂਲ, ਕੁਦਰਤ ਦੇ ਕਾਦਰ ਨਾਲ ਰਖਾਈਆ। ਜਿਸ ਦੇ ਇਵਜ ਵਿੱਚ ਸਦੀ 14ਵੀਂ 20ਵੀਂ, ਲੈਣਾ ਦੇਣਾ ਸਭ ਤੋਂ ਕਰਨਾ ਵਸੂਲ, ਬਚਿਆ ਰਹਿਣ ਕੋਈ ਨਾ ਪਾਈਆ। ਧੁਰ ਦਾ ਹੁਕਮ ਮੰਨਣਾ ਮਾਕੂਲ, ਨਾ ਕੋਈ ਮੇਟੇ ਮੇਟ ਮਟਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦਾ ਆਦਿ ਜੁਗਾਦਿ ਸੱਤ ਅਸੂਲ, ਅਸਲ ਦਾ ਅਸਲ ਏਕੋ ਇੱਕ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦਾ ਆਦਿ ਜੁਗਾਦਿ ਸੱਤ ਅਸੂਲ, ਅਸਲ ਦਾ ਅਸਲ ਏਕੋ ਇੱਕ ਸਮਝਾਈਆ। ਸੋ ਹਰ ਸੰਗਤ ਜੀਓ, ਆਓ ਪੰਜ ਵਾਰ ਪਰਮੇਸ਼ਰ ਜੀ ਦਾ, ਭਗਤ ਭਗਵਾਨ ਦਾ ਸਿਫਤੀ ਢੋਲਾ ਆਪਾਂ ਪੜ੍ਹੀਏ। ਤੂੰ ਮੈਂ, ਤੂੰ ਮੈਂ, ਤੂੰ ਮੈਂ, ਤੂੰ ਮੈਂ, ਤੂੰ ਮੈਂ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।